ਜਾਪਦਾ ਨਹੀਂ ਰੱਬ ਸੱਚੀ ਤੁਹਾਡੇ ਵਾਰੀ ਸੁੱਤਾ ਰਹਿ ਗਿਆ ਕਿ ਰੋਡ ਸਾਈਡ ਤੇ ਤੁਹਾਨੂੰ ਆਪਣਾ ਹੁਨਰ ਅਜਮਾਉਣਾ ਪੈ ਰਿਹਾ?
ਉਹ ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਉਹ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਬਸ ਇਹੀ ਹੈ ਜੀ, ਕੁਝ ਬਣਨਾ ਆ ਦੁਨੀਆ ਤੇ, ਕੁਝ ਕਰਕੇ ਦਿਖਾਉਣਾ, ਸਿੰਗਰ ਬਣਨਾ ਹਨਾ। ਅੱਜ ਤੇਰੀ ਗੁੱਡੀ ਸਿਖਰਾਂ ਤੇ, ਤੇਰੀ ਗੁੱਡੀ ਸਿਖਰਾਂ ਤੇ, ਉਹ ਕੱਲ ਅਸੀਂ ਵੀ ਛਾ ਜਾਣਾ ਹਾਏ। ਉਹ ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਬਿਲਕੁਲ ਸਹੀ ਗੱਲ ਆ ਜੀ, ਰੱਬ ਵਾਕਈ ਸਾਡੀ ਵਾਰੀ ਸੁੱਤਾ ਰਹਿ ਗਿਆ ਹਨਾ ਜੀ। ਤੇ ਜੇ ਜਾਗਿਆ ਹੁੰਦਾ ਸਾਨੂੰ ਫਿਰ ਇੱਥੇ ਥੋੜੀ ਗਾਉਣਾ ਪੈਣਾ ਸੀ, ਫਿਰ ਤਾਂ ਸਾਡੇ ਗਾਣੇ ਆਉਣੇ ਸੀ ਵਧੀਆ ਵਧੀਆ, ਤੇ ਅਸੀਂ ਵੀ ਕਿਤੇ ਵੱਡੇ ਸਿੰਗਰਾਂ ਵਾਂਗੂ ਸ਼ੋਅ ਲਾਉਂਦੇ ਹਨਾ ਜੀ।
On Air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਵੈਸੇ ਤਾਂ Punjab ਦੇ ਵਿੱਚ ਬਹੁਤ ਸਾਰਾ ਹੁਨਰ ਭਰਿਆ ਪਿਆ ਹੈ, ਤਾਂ ਬਹੁਤਿਆਂ ਦੇ ਹੁਨਰ ਦਾ ਮੁੱਲ ਪੈ ਜਾਂਦਾ ਤੇ ਬਹੁਤਿਆਂ ਦੇ ਸੁਪਨੇ ਵੀ ਅਧੂਰੇ ਰਹਿ ਜਾਂਦੇ ਨੇ। ਜਿਨ੍ਹਾਂ ਦਾ ਮੁੱਲ ਪੈ ਜਾਂਦਾ ਉਹ ਤਾਂ ਮਹਿਲਾਂ ਦੇ ਵਿੱਚ ਚਲੇ ਜਾਂਦੇ ਨੇ, ਤੇ ਜਿਨ੍ਹਾਂ ਦਾ ਮੁੱਲ ਨਹੀਂ ਪੈਂਦਾ ਉਹ ਹੁਨਰ ਜਿਹੜਾ ਬਾਜ਼ਾਰਾਂ ਦੇ ਵਿੱਚ ਰੁਲਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਅੱਜ ਜਿਸ ਵੀਰ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਉਸ ਦੇ ਵਿੱਚ ਬਹੁਤ ਸਾਰਾ ਹੁਨਰ ਹੈ, ਪਰ ਉਸ ਦੇ ਹੁਨਰ ਦਾ ਮੁੱਲ ਨਹੀਂ ਪਿਆ ਅਤੇ ਉਸ ਨੇ ਰੋਡ ਸਾਈਡ ਤੇ ਆਪਣੀ ਸਾਊਂਡ ਸਿਸਟਮ ਲਾਈ ਅਤੇ ਆਮ ਜਨਤਾ ਨੂੰ ਆਪਣੀ ਆਵਾਜ਼ ਸੁਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ।
ਅੱਲਾ ਵੇ, ਅੱਲਾ ਵੇ, ਮੈਂ ਗਿਆ ਕੱਲਾ ਵੇ, ਮੈਂ ਤੁਰਿਆ ਜਾਂਦਾ ਵੇ,
ਕਿਉਂਕਿ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਉਹਨਾਂ ਦਾ ਜ਼ਿਆਦਾਤਰ ਹੁਨਰ ਦਾ ਮੁੱਲ ਨਹੀਂ ਪੈਂਦਾ।
ਜਿਸ ਲਈ ਸੀ ਸਾਹ ਚੱਲਦੇ,
ਤਾਂ ਇਹ ਵੀਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿਸ ਦੀਆਂ, ਇਹ ਅੰਮ੍ਰਿਤਸਰ ਦਾ ਨੌਜਵਾਨ ਹੈ ਜਿਹੜਾ ਇਹ ਹਰ ਚੁਰਾਹੇ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਆਪਣੇ ਹੁਨਰ ਦਾ ਮੁੱਲ ਪਾਉਣ ਵਾਸਤੇ।
ਹੋ ਜ਼ਿੰਦਗੀ ਸਿੱਧੀ ਕਰ ਦਿੰਦਾ,
ਤਾਂ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਨਾਲ ਨਵਾਜਿਆ ਰੱਬ ਨੇ, ਇਸ ਵੀਰ ਦਾ ਮੁੱਲ ਨਹੀਂ ਪਿਆ।
ਕਰ ਦਿੰਦਾ ਸਭ ਕੁਝ ਪੁੱਠਾ ਹੀ।
ਤਾਂ ਜ਼ਰੂਰ ਗੱਲਬਾਤ ਕਰਾਂਗੇ।
ਉਹ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਉਹ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ, ਨਾ ਦਿੱਤਾ ਸਕੂਨ, ਸਾਡੀਆਂ ਰਗਾਂ 'ਚ ਕਾਲਾ ਖੂਨ। ਹੋ ਦਿਲ ਸਾਡਾ ਟੁੱਟਿਆ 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 ਟੁੱਟਾ ਹੀ ਰਹਿ ਗਿਆ। ਹੋ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ।
ਤਾਂ ਬਾਈ ਦੀ ਆਵਾਜ਼ ਦੇ ਵਿੱਚ ਦਰਦ ਵੀ ਜ਼ਰੂਰ ਨਜ਼ਰ ਆ ਰਿਹਾ।
ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਤਿ ਸ਼੍ਰੀ ਅਕਾਲ ਵੀਰੇ। ਪਰ ਕਿਉਂ ਇਸ ਤਰ੍ਹਾਂ ਦੀ ਲੋੜ ਪਈ ਹੈ ਜੇ ਰੋਡ ਸਾਈਡ ਤੇ ਤੁਸੀਂ ਆਪਣੀ ਸਾਊਂਡ ਸਿਸਟਮ ਲਾਈ ਹੈ ਤੇ ਆਪਣੀ ਆਵਾਜ਼ ਦਾ ਹੁਨਰ ਦੱਸਦੇ ਪਏ ਹੋ ਆਮ ਜਨਤਾ ਨੂੰ, ਕਿਉਂ ਲੋੜ ਪਈ ਹੈ?
ਲੋੜ ਭਾਜੀ ਦੇਖੋ ਜੀ, ਮੇਰਾ ਮੈਂ ਬਚਪਨ ਤੋਂ ਗਾਉਂਦਾ ਜਿੱਦਾਂ ਹਨਾ ਜੀ, ਤੇ ਮੇਰਾ ਜਿਹੜਾ ਇੱਕ ਸੁਪਨਾ ਆ, ਮੇਰਾ ਇੱਕ ਸੁਪਨਾ ਆ ਜੀ ਵੀ ਮੈਂ ਕੁਛ ਬਣਾ ਹਨਾ ਜੀ। ਤੇ ਬਸ ਇਹੀ ਹੈ ਜੀ, ਕੁਛ ਬਣਨਾ ਆ ਦੁਨੀਆ ਤੇ, ਕੁਛ ਕਰਕੇ ਦਿਖਾਉਣਾ, ਸਿੰਗਰ ਬਣਨਾ ਹਨਾ ਜੀ। ਤੇ ਆਪਾਂ ਜੀ ਫਿਰ ਸਪੋਰਟ ਨਹੀਂ ਕਿਸੇ ਦੀ ਮਿਲੀ, ਆਪਾਂ ਜੀ ਉਹ ਪਬਲਿਕ ਸਾਡੇ ਭਰਾ ਬੜੀ ਸਪੋਰਟ ਕਰਦੇ, ਆਪਾਂ ਜੀ ਗਾ ਦਈਦਾ ਜਿੱਥੇ ਦੇਖੀਦਾ ਜੀ।
ਬਾਈ ਜਿਹੜੇ ਲਫ਼ਜ਼ ਹੁਣੇ ਬੋਲ ਰਹੇ ਸੀ ਦੁਬਾਰਾ ਬੋਲੋਗੇ ਜੀ?
ਜ਼ਰੂਰ ਭਾਜੀ। ਅੱਲਾ ਵੇ, ਅੱਲਾ ਵੇ, ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਸਭ ਕੁਝ ਪੁੱਠਾ ਹੀ ਰਹਿ ਗਿਆ। ਉਹ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ ਨਾ ਦਿੱਤਾ ਸਕੂਨ, ਸਾਡੀਆਂ ਰਗਾਂ ਚ ਕਾਲਾ ਖੂਨ। ਹੋ ਦਿਲ ਸਾਡਾ ਟੁੱਟਿਆ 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 ਟੁੱਟਾ ਹੀ ਰਹਿ ਗਿਆ। ਉਹ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ।
ਕਿਆ ਬਾਤ ਹੈ ਬਾਈ, ਅਵਲ- ਅਲਫਾਜ਼ ਤਾਂ ਬਹੁਤ ਵਧੀਆ, ਗੀਤ ਬਹੁਤ ਸੋਹਣਾ ਹੈ। ਕੀ ਜਾਪਦਾ ਨਹੀਂ ਰੱਬ ਸੱਚੀ ਤੁਹਾਡੇ ਵਾਰੀ ਸੁੱਤਾ ਰਹਿ ਗਿਆ ਕਿ ਰੋਡ ਸਾਈਡ ਤੇ ਤੁਹਾਨੂੰ ਆਪਣਾ ਹੁਨਰ ਅਜਮਾਉਣਾ ਪੈ ਰਿਹਾ?
ਬਿਲਕੁਲ ਸਹੀ ਗੱਲ ਆ ਜੀ, ਰੱਬ ਵਾਕਈ ਸਾਡੀ ਵਾਰੀ ਸੁੱਤਾ ਰਹਿ ਗਿਆ ਹਨਾ ਜੀ। ਤੇ ਜੇ ਜਾਗਿਆ ਹੁੰਦਾ ਸਾਨੂੰ ਫਿਰ ਇੱਥੇ ਥੋੜ੍ਹੀ ਗਾਉਣਾ ਪੈਣਾ ਸੀ, ਫਿਰ ਤਾਂ ਸਾਡੇ ਗਾਣੇ ਆਉਣੇ ਸੀ ਵਧੀਆ ਵਧੀਆ, ਤੇ ਅਸੀਂ ਵੀ ਕਿਤੇ ਵੱ ਸਿੰਗਰਾਂ ਵਾਂਗੂ ਸ਼ੋਅ ਲਾਉਂਦੇ ਹਨਾ ਜੀ ਸਟੇਜਾਂ 'ਤੇ। ਪਰ ਚਲੋ ਮੈਂ ਇੱਕੋ ਗੱਲ ਕਹਿੰਦਾ ਰੱਬ ਅੱਗੇ ਹਨਾ ਜੀ, ਵੀ ਇੱਦਾਂ ਜਿੱਦਾਂ ਤੂੰ ਮੇਰੇ ਨਾਲ ਮਾੜੀ ਕੀਤੀ ਕਿਸੇ ਨਾਲ ਨਾ ਕਰੀਂ। ਹਾਂਜੀ,
ਕੀ ਹੋਇਆ ਤੁਹਾਡੀ ਲਾਈਫ ਦੇ ਵਿੱਚ, ਕਿਉਂ ਇੰਨਾ ਦਰਦ ਭਰਿਆ ਹੋਇਆ ਹੈ, ਕੀ- ਕਿਸ ਤਰ੍ਹਾਂ ਦੇ ਹਾਲਾਤ?
ਹਾਰਡ ਵਰਕ ਪੂਰਾ ਸਟਰਗਲ ਚੱਲ ਰਿਹਾ ਮੇਰੀ ਜ਼ਿੰਦਗੀ ਦਾ ਹਨਾ ਜੀ। ਪਰ ਆਪਾਂ ਫਿਰ ਵੀ ਹਾਰੇ ਨਹੀਂ, ਨਸ਼ੇ ਪੱਤੇ 'ਚ ਨਹੀਂ ਪਏ, ਫਿਰ ਵੀ ਆਪਣੀ ਮਿਹਨਤ ਕਰਦੇ ਹਾਂ ਜੀ ਹਨਾ। ਦੋ ਵਕਤ ਦੀ ਰੋਟੀ ਇਹਦੇ ਤੋਂ ਖਾ ਰਿਹਾ ਮੈਂ ਕਮਾ ਕੇ ਹਨਾ ਜੀ, ਅੰਮ੍ਰਿਤਸਰ ਦੇ ਵਿੱਚ ਇਸ ਟਾਈਮ। ਤੇ ਬਸ ਇੱਦਾਂ ਹੀ ਅੱਗੇ ਦੀ ਅੱਗੇ ਜਿੱਦਾਂ ਥੋ- ਤੁਸੀਂ ਸਪੋਰਟ ਕਰਦੇ ਆ, ਕੋਈ ਕੋਈ ਸਪੋਰਟ ਕਰੂਗਾ, ਆਪਾਂ ਜ਼ਰੂਰ ਅੱਗੇ ਜਾਵਾਂਗੇ ਜੀ।
ਭਾਜੀ, ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ, ਮਾਤਾ ਪਿਤਾ ਜੀ ਬਾਰੇ ਵੀ ਜਾਣਨਾ ਚਾਹੁੰਦੇ
ਦੇਖੋ ਭਾਜੀ, ਇਹ ਮੰਮੀ ਡੈਡੀ ਮੇਰੇ ਹੈ ਨਹੀਂ ਗੇ ਹਨਾ ਜੀ, ਤੇ ਬਚਪਨ 'ਚ ਉਹਨਾਂ ਦੀ ਡੈਥ ਹੋ ਗਈ ਸੀ ਜਦੋਂ ਮੈਂ ਸੀਗਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹਨਾ ਜੀ। ਦਾਦੀ ਜੀ ਸੀ, ਉਹਨਾਂ ਦੀ ਵੀ ਦੋ ਹਜ਼ਾਰ ਚੌਦਾਂ ਡੈਥ ਹੋ ਗਈ ਸੀ। ਫਿਲਹਾਲ ਹੁਣ ਮੈਂ ਇਕੱਲਾ ਹੀ ਹਾਂ ਜੀ, ਮਤਲਬ ਇਕੱਲਾ ਹੀ, ਮਤਲਬ ਮੈਂ ਹੁਣ ਬਸ ਸਾਰਾ ਹੈਂਡਲ ਕਰਦਾ ਆਪਣੇ ਆਪ ਨੂੰ ਵੀ, ਗਾਇਕੀ ਨੂੰ ਵੀ, ਸਾਰਾ ਜਿੱਦਾਂ ਆਉਣਾ ਜਾਣਾ ਸਾਰਾ ਕੁਛ।
ਹਾਂ।
ਹਾਂਜੀ,
ਤੇ ਮਾਂ-ਬਾਪ ਦੀ ਮੌਤ ਤੋਂ ਬਾਅਦ ਕੀ ਬੀਤੀ ਦਿਲ ਦੇ ਉੱਪਰ? ਸਾਰਿਆਂ ਨੇ ਸਾਥ ਛੱਡਤਾ, ਮਾਂ-ਬਾਪ ਵੀ ਚਲੇ ਗਏ ਇਸ ਜਹਾਨ ਤੋਂ, ਤਾਂ ਕੀ ਬੀਤੀ ਉਸ ਵੇਲੇ?
ਬੀਤੀ ਤਾਂ ਇਹ ਸਾਰਿਆਂ ਨੂੰ ਪਤਾ ਹੀ ਹੈ ਜੀ ਫਿਰ ਕੀ ਬੀਤਦੀ ਹੈ ਨਾ ਜੀ। ਦੁੱਖ ਜਿੰਨਾ ਮਾਂ ਬਾਪ ਗਏ ਦਾ ਹੁੰਦਾ ਉਨਾ ਕਿਸੇ ਦਾ ਨਹੀਂ ਹੁੰਦਾ ਹਨਾ ਜੀ। ਕਹਿੰਦਾ ਕੋਈ ਕਿਸੇ ਦਾ ਰੱਬ ਸਾਰਾ ਕੁਝ ਖੋਹ ਲਵੇ, ਬੰਦਾ ਗਰੀਬੀ, ਰੱਬ ਨਾ ਗਰੀਬੀ ਬੰਦੇ ਨੂੰ ਦੇ ਦੇਵੇ, ਬੰਦਾ ਗਰੀਬੀ 'ਚੋਂ ਵੀ ਆਪਣੇ ਸਿਰ 'ਤੇ ਉੱਠ ਖੜ੍ਹਦਾ ਨਾ ਜੀ। ਪਰ ਰੱਬ ਕਿਸੇ ਦੇ ਮਾਂ ਬਾਪ ਜਾਂ ਕਿਸੇ ਦੀ ਫੈਮਿਲੀ ਨਾ ਖੋਵੇ ਜੀ, ਮੈਂ ਇੱਕੋ ਗੱਲ ਕਹਿੰਦਾ ਹੁੰਦਾ ਜੀ।
ਕੀ ਸੁਣਾਉਣਾ ਚਾਹੁੰਦੇ ਹੋ ਆਪਣੀ ਮਾਂ-ਬਾਪ ਦੀ ਯਾਦ ਦੇ ਵਿੱਚ, ਕਿਉਂਕਿ ਮਾਂ-ਬਾਪ ਜਿਹੜੇ ਨੇ ਜਨਮ ਦਿੰਦੇ ਨੇ, ਤਾਂ ਉਹਨਾਂ ਦੀ ਯਾਦ ਦੇ ਵਿੱਚ ਕੀ ਸੁਣਾਓਗੇ?
ਮੈਂ ਜੀ ਆਪਣੀ ਇਹ ਮੰਮੀ ਦੀ ਯਾਦ 'ਚ ਸੁਣਾਊਂਗਾ ਜੀ। ਮੇਰੀ ਮੰਮੀ ਮੈਨੂੰ ਬੜਾ ਪਿਆਰ ਕਰਦੀ ਸੀ। ਅਸਲ ਦੇ ਵਿੱਚ ਮੇਰੀ ਮੰਮੀ ਦਾ ਹੀ ਇਹ ਦਿੱਤਾ ਗੁਣ ਆ ਵੀ ਜਿਹੜਾ ਮੈਨੂੰ ਬਚਪਨ 'ਚ ਕਹਿੰਦੇ ਹੁੰਦੇ ਸੀ ਤੂੰ ਗਾ ਹੈ ਨਾ ਜੀ, ਅਤੇ ਇੱਦਾਂ ਹੀ ਗਾਉਂਦਾ ਰਹਿੰਦਾ ਸੀ। ਉਹਨਾਂ ਦੇ ਉਹ ਕਹੀ ਗਏ ਗਾ ਗਾ ਹੈ ਨਾ ਜੀ, ਹੌਲੀ ਹੌਲੀ ਗਾਉਂਦੇ ਗਾਉਂਦੇ ਆਪਾਂ ਇੱਥੇ ਤੱਕ ਅੱਜ ਆ ਗਏ, ਭਾਵੇਂ ਸੜਕਾਂ 'ਤੇ ਗਾਉਣ ਲੱਗ ਗਏ, ਪਰ ਇੱਥੇ ਤੱਕ ਆ ਗਏ ਹੈ ਨਾ ਜੀ। ਅਤੇ ਜੇ ਕਿਤੇ ਉਹਨਾਂ ਨੇ ਨਾ ਕਿਹਾ ਹੁੰਦਾ, ਅੱਜ ਮੈਂ ਕਲਾਕਾਰੀ 'ਚ ਨਾ ਹੁੰਦਾ ਹੈ ਨਾ ਜੀ। ਅਤੇ ਮੈਂ ਮਾਂ 'ਤੇ ਜ਼ਰੂਰ ਸੌਂਗ ਸੁਣਾਊਂਗਾ ਜੀ। ਇੱਦਾਂ ਸੀਗਾ ਜੀ, ਕਹਿੰਦਾ ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ ਮੈਂ ਸੁਣਿਆ ਬਣਦੇ ਤਾਰਿਆ, ਕਿੱਥੋਂ ਲੱਭਾਂ ਤੈਨੂੰ ਨੀ ਤਾਰੇ ਕਿੰਨੇ ਸਾਰੇ ਆ। ਹਾਂ ਤਰਸ ਗਏ ਤੇਰੇ ਹੱਥਾਂ ਦੀ ਚੂਰੀ ਖਾਣ ਨੂੰ, ਸ਼ੋਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਤੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂ ਭਲਾ ਸੁਣ।
ਤਾਂ ਬਾਈ ਜੀ, ਇਹ ਵੀਰ ਜਿਹੜਾ ਅੰਮ੍ਰਿਤਸਰ ਦੇ ਚੌਰਾਹਾਂ ਦੇ ਵਿੱਚ ਤੁਹਾਨੂੰ ਆਮ ਹੀ ਨਜ਼ਰ ਆ ਜਾਏਗਾ, ਕਿਉਂਕਿ ਆਪਣੇ ਹੁਨਰ ਦਾ ਮੁੱਲ ਪਵਾਉਣ ਵਾਸਤੇ ਅੰਮ੍ਰਿਤਸਰ ਦੇ ਚੁਰਸਤੇ ਦੇ ਵਿੱਚ ਬੈਠ ਜਾਂਦਾ ਬਾਈ, ਸਾਊਂਡ ਸਿਸਟਮ ਨਾਲ ਲਾ ਲੈਂਦਾ ਤੇ ਆਪਣੀ ਆਵਾਜ਼ ਸੁਣਾਉਂਦਾ ਹੈ। ਜਿਨ੍ਹਾਂ ਨੂੰ ਆਵਾਜ਼ ਵਧੀਆ ਜਾਪਦੀ ਹੈ, ਉਹ ਵੀਰ ਦੇ ਹੁਨਰ ਦਾ ਮੁੱਲ ਵੀ ਪਾਉਂਦੇ ਆ ਤੇ ਉਸੇ ਤੋਂ ਇਸ ਵੀਰ ਦੀ ਰੋਜੀ ਰੋਟੀ ਵੀ ਚੱਲਦੀ ਹੈ। ਮਾਤਾ ਪਿਤਾ ਦਾ ਸਾਥ ਨਹੀਂ ਹੈ, ਉਹ ਜਹਾਨੋਂ ਚਲੇ ਗਏ ਨੇ, ਪਰ ਫਿਰ ਵੀ ਮਿਹਨਤ ਨੂੰ ਤਰਜੀਹ ਦੇ ਰਿਹਾ ਵੀਰ, ਦੂਜਿਆਂ ਸਾਹਮਣੇ ਹੱਥ ਨਹੀਂ ਫੈਲਾ ਰਿਹਾ, ਆਪਣੀ ਆਵਾਜ਼ ਦਾ ਮੁੱਲ ਪਵਾ ਰਿਹਾ। ਤਾਂ ਬਾਈ ਜੀ, ਜਦੋਂ ਤੁਸੀਂ ਇਸ ਤਰ੍ਹਾਂ ਰੋਡ ਸਾਈਡ ਤੇ ਬੈਠ ਜਾਂਦੇ ਹੋ, ਸਾਊਂਡ ਸਿਸਟਮ ਲਾਉਂਦੇ ਹੋ, ਤਾਂ ਤਾਰੀਫਾਂ ਹੁੰਦੀਆਂ ਜ਼ਿਆਦਾਤਰ ਜਾਂ ਟਿੱਚਰਾਂ ਹੁੰਦੀਆਂ ਨੇ?
ਦੇਖੋ ਜੀ, ਤਾਰੀਫਾਂ ਬਹੁਤ ਹੁੰਦੀਆਂ, ਪਿਆਰ ਕਰਨ ਵਾਲੇ ਸਰੋਤੇ ਸਾਡੇ ਵੀਰ ਭੈਣ ਭਰਾ ਬੜੇ ਆ, ਹਨਾ ਜੀ। ਤੇ ਵਿੱਚ ਹੁੰਦੇ ਵੀ ਆ ਜੀ ਮਜ਼ਾਕੀ ਟਾਈਪ ਕਲੋਲਬਾਜ਼ ਬੰਦੇ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ, ਜਿਹੜੇ ਕਲੋਲਾਂ ਜਾਂ ਕਿਸੇ ਨੂੰ ਮਜ਼ਾਕ ਕਰਦੇ ਆ, ਤੇ ਕਿਸੇ ਦਾ ਹੌਸਲਾ ਨਾ ਗੇਰਿਆ ਕਰੋ ਮੇਰਾ ਵੀਰ, ਹਨਾ ਜੀ। ਤੇ ਜੇ ਕੋਈ ਗਰੀਬ ਬੰਦਾ ਉੱਠਣ ਦੀ ਕੋਸ਼ਿਸ਼ ਕਰਦਾ ਤਾਂ ਬਲਕਿ ਉਹਦੇ ਹੱਥ ਫੜ ਕੇ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਿਆ ਕਰੋ, ਉਹਨੂੰ ਡੇਗਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਸਿੰਗਰਾਂ ਨੂੰ ਵੀ ਇੱਕੋ ਬੇਨਤੀ ਕਰਦਾ, ਜੇ ਕਿਸੇ ਨੂੰ ਮਗਰ ਲਾਉਂਦੇ ਹੁੰਦੇ ਆ ਨਾ ਮੇਰਾ ਵੀਰ, ਤੇ ਉਹਨੂੰ ਸਪੋਰਟ ਕਰਿਆ ਕਰੋ, ਨਹੀਂ ਤਾਂ ਕਿਸੇ ਨੂੰ ਮਗਰ ਨਾ ਲਾਇਆ ਕਰੋ ਆਪਣੇ, ਹਨਾ ਜੀ। ਤੇ ਇੱਕੋ ਗੱਲ ਕਹਿੰਦਾ ਹੁੰਦਾ, ਸਟੇਜ 'ਤੇ ਮੌਕਾ ਦਿਆ ਕਰੋ ਸਾਰਿਆਂ ਨੂੰ। ਤੇ ਜਿਹੜੇ ਮੇਰੇ ਵੀਰ ਮਿਊਜ਼ਿਕ ਡਾਇਰੈਕਟਰ ਆ, ਇਹਨਾਂ ਨੂੰ ਵੀ ਇੱਕੋ ਅਪੀਲ ਕਰਦੇ ਆ ਵੀ ਜੇ ਤੁਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ, ਲੱਖ ਲੱਖ ਰੁਪਈਆ ਲੈਂਦੇ ਆ, ਜਾਂ ਤੁਸੀਂ ਵੀਹ ਵੀਹ ਹਜ਼ਾਰ ਵਾਲੇ ਵੀ ਹੈਗੇ ਵਿੱਚ ਬੰਦੇ ਮਿਊਜ਼ਿਕ ਕਰਦੇ, ਜੇ ਤੁਸੀਂ ਵੀਹ ਵੀਹ ਹਜ਼ਾਰ ਯਾਰ ਕਿਸੇ ਕੋਲ ਵਧੀਆ ਬੰਦਿਆਂ ਕੋਲ ਲੈ ਰਹੇ ਆ, ਜੇ ਕੋਈ ਮੇਰੇ ਵਰਗਾ ਗਰੀਬ ਤੁਹਾਨੂੰ ਕਹਿ ਦੇ ਵੀ ਮਿਊਜ਼ਿਕ ਕਰਦੇ, ਜੇ ਉਹ ਤੋਂ ਪੰਜ ਸੱਤ ਹਜ਼ਾਰ ਲੈ ਕੇ ਵੀ ਕੰਮ ਕਰ ਦੂੰਗਾ, ਤੁਹਾਡਾ ਕੁਛ ਨਹੀਂ ਜਾਣਾ। ਜੇ ਤੁਸੀਂ ਉਹਦੀ ਇੱਕ ਗਾਣੇ ਦੀ ਹੈਲਪ ਵੀ ਕਰ ਦੋਗੇ, ਤੁਹਾਡਾ ਕੁਛ ਨਹੀਂ ਜਾਣਾ, ਹਨਾ ਜੀ। ਇੱਕੋ ਅਪੀਲ ਕਰਦਾ, ਤੇ ਪੈਸਿਆਂ ਦਾ ਪੈਸਾ ਜਿਹੜਾ ਨਾਲ ਨਹੀਂ ਜਾਂਦਾ ਹੁੰਦਾ ਬੰਦੇ ਦੇ। ਬੰਦਾ ਖਾਲੀ ਹੱਥ ਆਇਆ, ਕਹਿੰਦਾ ਮੁੱਠੀਆਂ ਮੀਚ ਕੇ ਆਇਆ ਤੂੰ, ਮੁੱਠੀਆਂ ਖੋਲ੍ਹ ਕੇ ਜਾਣਾ ਹੈ। ਇੱਥੇ ਦਾ ਸਿਕੰਦਰ ਨਹੀਂ ਲੈ ਗਿਆ ਕੁਛ, ਹਨਾ ਜੀ, ਵੱਡੇ ਵੱਡੇ ਐਕਟਰ ਨਹੀਂ ਲੈ ਕੇ ਗਏ ਕੁਛ।
ਸਾਰਾ ਕੁਝ ਇੱਥੇ ਛੱਡ ਗਏ ਆ ਤੇ ਸਾਰਾ ਕੁਝ ਇੱਥੇ ਰਹਿ ਜਾਣਾ। ਇੱਕ ਪਿਆਰ ਮੁਹੱਬਤ ਆ ਜਿਹੜਾ ਚਾਰ ਦਿਨ ਛੁੱਟੀਆਂ ਕੱਟਣ ਆਇਆ ਰੱਬ ਤੋਂ ਬੰਦਾ, ਅਤੇ ਮਿਲ ਵਰਤ ਕੇ ਰਹਿਣ ਮੇਰਾ ਵੀਰ। ਜੇ ਕਿਸੇ ਦੀ ਗਰੀਬ ਦੀ ਹੈਲਪ ਕਰਨੀ ਆ ਤਾਂ ਜ਼ਰੂਰ ਕਰਿਆ ਕਰਨ ਮੇਰੇ ਭਰਾ ਜੀ।
ਤਾਂ ਜ਼ਰੂਰ ਬਾਈ ਜੀ, ਜਿਹੜੇ ਹੱਸਦੇ ਚਿਹਰੇ ਹੁੰਦੇ ਨੇ ਨਾ, ਜ਼ਿਆਦਾਤਰ ਅੰਦਰੋਂ ਟੁੱਟੇ ਹੋਏ ਹੁੰਦੇ ਨੇ। ਤਾਂ ਜੇ ਇਹ ਵੀਰ ਰੋਡ ਸਾਈਡ ਤੇ ਬੈਠਾ ਹੁੰਦਾ ਨਾ ਬਾਈ, ਤਾਂ ਟੀਚਰਾਂ ਜਾਂ ਤਾਨਿਆਂ ਨਾਲ ਉਹਨੂੰ ਹੌਸਲਾ ਨਾ ਤੋੜੋ, ਉਸ ਦਾ ਹੌਸਲਾ ਵਧਾਉਣਾ ਚਾਹੀਦਾ ਹੈ। ਉਹ ਪਰਿਵਾਰ ਪਾਲਣ ਵਾਸਤੇ, ਆਪਣੀ ਰੋਜੀ ਰੋਟੀ ਚਲਾਉਣ ਵਾਸਤੇ, ਆਪਣਾ ਹੁਨਰ ਤੁਹਾਡੇ ਸਾਹਮਣੇ ਲਿਆਉਣ ਵਾਸਤੇ ਰੋਡ ਸਾਈਡ ਤੇ ਬੈਠਦਾ ਹੈ। ਤੇ ਬਾਈ ਨੂੰ ਜਿੱਥੇ ਤਾਰੀਫਾਂ ਬਣਦੀਆਂ ਨੇ, ਕਿਉਂਕਿ ਆਵਾਜ਼ ਬਹੁਤ ਸੁਰੀਲੀ ਨਾਲ ਨਵਾਜਿਆ ਉਸ ਰੱਬ ਨੇ, ਪਰ ਬਹੁਤ ਸਾਰੇ ਇਨਸਾਨ ਜਿਵੇਂ ਵੀਰ ਦੱਸ ਰਿਹਾ ਕਿ ਟੀਚਰਾਂ ਦੇ ਤਾਨਿਆਂ ਨਾਲ ਹੌਸਲਾ ਤੋੜਦੇ ਨੇ। ਤੇ ਸਾਡੀ ਅਪੀਲ ਹੈ ਬਾਈ, ਜਿਹੜਾ ਵੀਰ ਆਪਣੇ ਹੌਸਲੇ ਨਾਲ, ਆਪਣੇ ਜਜ਼ਬੇ ਨਾਲ ਦੁਨੀਆ ਦੇ ਬੁਲੰਦੀਆਂ ਤੇ ਪਹੁੰਚਣਾ ਚਾਹੁੰਦਾ ਨਾ, ਉਹਦਾ ਹੌਸਲਾ ਨਹੀਂ ਤੋੜਨਾ ਚਾਹੀਦਾ। ਜਦੋਂ ਹੌਸਲਾ ਟੁੱਟ ਜਾਂਦਾ ਨਾ, ਤਾਂ ਜੋ ਬੀਤਦੀ ਹੈ ਬੰਦੇ ਤੇ ਉਹ ਜਾਣਦਾ ਹੈ। ਪਰ ਇਸ ਵੀਰ ਦਾ ਹੌਸਲਾ ਬੁਲੰਦੀਆਂ ਤਾਈਂ ਜਾਏਗਾ, ਸਾਨੂੰ ਉਮੀਦ ਹੈ। ਤੇ ਬਾਈ ਜੀ, ਹੁਣ ਇਹ ਜਿਵੇਂ ਕਿ ਪਲੇਟਫਾਰਮ ਬਹੁਤ ਸਾਰੇ ਆ ਗਏ ਨੇ, ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈ, ਤੁਸੀਂ ਆਪਣੀ ਉੱਥੇ ਹੁਨਰ ਅਜਮਾਇਆ ਕਿਉਂ ਨਹੀਂ ਹੁਣ ਤਾਈਂ? ਹੁਣ ਤਾਂ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਹੁਨਰ ਵੀ ਨਹੀਂ ਨਾ ਹੁੰਦਾ, ਉਹ ਵੀ ਫਰਸ਼ ਤੋਂ ਅਰਸ਼ ਤੇ ਪਹੁੰਚ ਜਾਂਦੇ ਨੇ। ਤੁਹਾਡੇ ਜੇ ਹੁਨਰ ਹੁਨਰ ਵੀ ਹੈ ਤੇ ਤੁਹਾਡਾ ਹੁਨਰ ਦਾ ਮੁੱਲ ਕਿਉਂ ਨਹੀਂ ਪਿਆ?
ਮੁੱਲ ਭਾਜੀ ਇਸ ਕਰਕੇ ਨਹੀਂ ਪਿਆ, ਕਿਸੇ ਨੇ ਮੂਹਰੇ ਨਹੀਂ ਲੈ ਕੇ ਆਂਦਾ ਜੀ, ਕੈਮਰੇ ਮੂਹਰੇ ਨਹੀਂ ਕਿਸੇ ਨੇ ਲੈ ਕੇ ਆਂਦਾ, ਬਸ ਤੁਸੀਂ ਲੈ ਕੇ ਆਂਦਾ ਜੀ। ਤੇ ਹੋਰ ਮੇਰੇ ਵੀਰ ਚੈਨਲ ਜਿਹੜੇ ਮੇਰੇ ਤੁਸੀਂ ਇੰਟਰਵਿਊ ਕਰਦੇ ਮੇਰੇ ਭਰਾ ਹਨਾ ਜੀ, ਤੇ ਤੁਸੀਂ ਮੈਨੂੰ ਸਾਰੇ ਸਪੋਰਟ ਕਰਦੇ ਆ, ਤੇ ਮੈਨੂੰ ਲੱਗਦਾ ਕਿ ਹੁਣ ਮੇਰਾ ਜ਼ਰੂਰ ਮੁੱਲ ਪਾਉਣਗੇ ਮੇਰੇ ਭਰਾ ਜਿਹੜੇ ਸੁਣਦੇ ਆ ਹਨਾ ਜੀ, ਜ਼ਰੂਰ ਲਾਈਕ ਕਮੈਂਟ ਸ਼ੇਅਰ ਕਰਨਗੇ। ਤੇ ਤੁਹਾਡਾ ਵੀ ਬੜਾ ਜ਼ਿਆਦਾ ਧੰਨਵਾਦ ਕਰਦਾ ਜਿਹੜੇ ਮੇਰੇ ਵੀਰ ਸੁਣਦੇ ਆ ਜਾਂ ਮੈਨੂੰ ਸਪੋਰਟ ਕਰਦੇ ਆ, ਜਿਹੜੇ ਨਹੀਂ ਵੀ ਕਰਦੇ ਸਾਰਿਆਂ ਦਾ ਧੰਨਵਾਦ ਜੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਹਾਂਜੀ।
ਤੇ ਬਾਈ ਜੀ, ਹੁਣ ਪਰਿਵਾਰ ਕਿਵੇਂ ਚੱਲ ਰਿਹਾ? ਕਿਉਂਕਿ ਇਹ ਰੋਜੀ ਰੋਟੀ ਚਲਾਉਣ ਵਾਸਤੇ ਹੋਰ ਕੀ ਅਹ, ਤੁਹਾਡੀ ਜੌਬ ਹੈ?
ਜੋ ਭਾਜੀ ਕੋਈ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਸ ਉੱਤੇ ਮੇਰਾ ਜਿਹੜਾ ਸਰਕਲ ਨਹੀਂ ਸੈੱਟ ਹੋਇਆ ਰਿਹਾ, ਮਤਲਬ ਬਣਿਆ ਨਹੀਂ ਗੱਲਬਾਤ। ਤੇ ਫਿਰ ਮੈਂ ਸੋਚਿਆ ਵੀ ਯਾਰ ਆਪਣਾ ਕੁਛ ਮੁਕਾਮ ਵੀ ਹਾਸਲ ਕਰਨਾ, ਗਾਇਕੀ ਵੀ ਕਰਨੀ ਆ ਹਨਾ ਜੀ, ਵੀ ਨਹੀਂ ਵੀ ਹੁਣ ਇਹੀ ਕੰਮ ਕਰਨਾ ਜੋ ਮਰਜ਼ੀ ਹੋ ਜਾਵੇ ਜੀ। ਹੁਣ ਬਸ ਮੇਰੇ ਇਹਦੇ ਤੋਂ ਹੀ ਰੋਟੀ ਚੱਲਦੀ ਹੈ ਜੀ, ਸਪੀਕਰ ਤੋਂ ਹੀ ਬਸ।
ਤੁਹਾਡੇ ਤਾਂ ਹੀ ਦੁਬਾਰਾ ਆਉਣਾ। ਬਾਈ ਜੀ, ਤੁਸੀਂ ਸਾਰੇ ਵੀਰ ਇਸ ਵੀਰ ਦੀ ਆਵਾਜ਼ ਸੁਣ ਰਹੇ ਹੋ, ਕਿਵੇਂ ਦੀ ਜਾਪੀ ਤੁਹਾਨੂੰ ਆਵਾਜ਼? ਸੱਚੀ ਦੱਸਿਓ। ਤਾਂ ਬਾਈ ਦੇ ਜਿਹੜੇ ਸੁਣਨ ਵਾਲੇ, ਇਹਨਾਂ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਲਾਇਓ, ਕਿਸ ਤਰ੍ਹਾਂ ਦੀ ਲੱਗੀ ਆਵਾਜ਼?
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਮੁੰਡਾ ਬਹੁਤ ਅੱਛਾ ਗਾਉਂਦਾ, ਬਹੁਤ ਵਧੀਆ ਗਾਉਂਦਾ। ਉਹ ਛੋਟੀ ਜਿਹੀ ਏਜ ਹੈ ਤੇ ਬਹੁਤ ਵਧੀਆ ਆਵਾਜ਼। ਮੈਂ ਅਸੀਂ ਸਾਰੇ ਖੁਸ਼ ਹੈਗੇ।
ਤਾਂ ਬਾਈ ਕਿਵੇਂ ਦੇਖਦੇ ਹੋ, ਇਹੋ ਜਿਹੀ ਆਵਾਜ਼ ਦਾ ਮੁੱਲ ਪੈਣਾ ਚਾਹੀਦਾ?
ਬਹੁਤ ਬਹੁਤ ਵਧੀਆ ਆਵਾਜ਼। ਮੈਂ ਨਾ ਆਉਣ ਵਾਲਾ ਸਿਤਾਰਾ ਆ, ਦਿਲ ਨੂੰ ਛੂਹ ਜਾਂਦੀ ਆਵਾਜ਼ ਇਹਦੀ। ਮੈਂ ਨਾ ਤਰੱਕੀ ਕਰੂਗਾ, ਬਹੁਤ ਅੱਗੇ ਜਾਊ ਬੰਦਾ ਯਾਰ, ਬਹੁਤ ਹੀ ਅੱਗੇ।
ਦਿਲ ਦਾ ਵੀ ਟੁੱਟਿਆ ਹੋਇਆ ਤੇ ਹਾਲਾਤਾਂ ਦਾ ਵੀ ਮਾਰਿਆ ਹੋਇਆ ਵੀਰ, ਕਿਉਂਕਿ ਮਾਤਾ ਪਿਤਾ ਦਾ ਸਾਥ ਨਹੀਂ ਹੈ, ਜਹਾਨੋਂ ਚਲੇ ਗਏ ਨੇ। ਤਾਂ ਵੀਰ ਜਹਾਨ ਦੇ ਉੱਪਰ ਇਸ ਵੇਲੇ ਕੋਈ ਉਮੀਦ ਨਹੀਂ ਹੈ, ਕੋਈ ਆਸਰਾ ਨਹੀਂ ਹੈ, ਫਿਰ ਵੀ ਇਹ ਆਪਣੀ ਹਿੰਮਤ ਨਾਲ ਆਪਣਾ ਜੋ ਰੋਜੀ ਰੋਟੀ ਚਲਾ ਰਿਹਾ। ਕਿਵੇਂ ਦੇਖਦੇ ਹੋ?
ਮੈਂ ਨਾ ਬੰਦਾ ਮੁਸ਼ਕਲਾਂ 'ਚ ਵੀ ਉਹਨੂੰ ਬਣਦਾ ਆ ਜਿਹਨੇ ਕੁਛ ਬਣਨਾ ਹੁੰਦਾ ਹੈ।
ਕਿਉਂਕਿ ਕੁਝ ਪਾਉਣ ਲਈ ਕੁਝ ਖੋਣਾ ਨਹੀਂ ਪੈਂਦਾ, ਕੁਝ ਕਰਨਾ ਪੈਂਦਾ ਆ। ਤੇ ਉਹ ਵੀਰ ਜਾਰੀ ਰਿਹਾ ਆ, ਆਪਣੀ ਕੰਮ ਕਾਰ ਡਿਆ ਆ ਪੂਰਾ ਖਿੱਚ ਕੇ। ਮੈਂ ਨਾ ਖਿੱਚ ਕੇ ਰੱਖੋ ਕੰਮ, ਰੱਬ ਨਾ ਬਾਂਹ ਫੜੂਗਾ ਤੁਹਾਡੀ। ਆਉਣ ਵਾਲਾ ਸਿਤਾਰਾ ਆ ਵੀਰ ਜੀ, ਬਹੁਤ ਵਧੀਆ ਆਵਾਜ਼। ਮੈਂ ਨਾ
ਵੀਰ ਦੱਸ ਰਿਹਾ ਕਿ ਬਹੁਤੇ ਤਾਂ ਤਾਰੀਫਾਂ ਵਾਲੇ ਪੁੱਲ ਬੰਨ ਦਿੰਦੇ ਨੇ, ਜਿਵੇਂ ਤੁਸੀਂ ਤਾਰੀਫਾਂ ਨਾਲ ਉਹਦਾ ਹੌਸਲਾ ਵਧਾਇਆ ਨਾ, ਤਾਂ ਵੀਰ ਦਾ ਹੌਸਲਾ ਵੱਧ ਜਾਣਾ। ਤੇ ਬਹੁਤੇ ਆਂਦਾ ਕਿ ਟੀਚਰਾਂ ਤੇ ਤਾਨੇ ਮਿਹਣੇ ਵੀ ਮਾਰਦੇ ਨੇ, ਉਹਨਾਂ ਵਾਸਤੇ ਕੀ?
ਉਹ ਹੁਣ ਰਾਹ ਜਦੋਂ ਲੰਘੀਦਾ ਆ, ਰੋੜੇ ਦੇ ਨਾਲ ਸੁੱਟਦੇ ਰਹਿੰਦੇ ਲੋਕੀ। ਬਸ ਇਹ ਹੈ ਵੀ ਆਪਣਾ ਕੰਮ ਜਾਰੀ ਰੱਖੋ, ਮੈਂ ਨਾ ਰੱਬ ਜ਼ਰੂਰ ਬਾਂਹ ਫੜੂਗਾ। ਬਸ ਲੋਕਾਂ ਦਾ ਕੰਮ ਹੈ ਕਹਿਣਾ, ਲੋਕਾਂ ਨੇ ਤੇ ਕਹਿੰਦੇ ਰਹਿੰਦੇ ਆ।
ਹੂੰ।
ਬਾਅਦ 'ਚ ਜਦੋਂ ਇਹਦੇ ਸਟੇਜ ਤੇ ਚੜ੍ਹਨਾ ਨਾ ਇਹਨੇ, ਉਹ ਲੋਕਾਂ ਨੇ ਇਹਦੇ ਵੱਲ ਆਉਣਾ ਆ ਵੀ ਇਹ ਯਾਰ ਸਾਡੇ ਨਾਲ ਹੁੰਦਾ ਸੀ, ਇਹ ਸਾਡੇ ਨਾਲ ਘੁੰਮਦਾ ਸੀ।
ਬੜੇ ਉਤਾਰ ਚੜ੍ਹਾਅ ਆਉਂਦੇ ਆ, ਕੋਈ ਗੱਲ ਨਹੀਂ, ਤੁਸੀਂ ਪਿੱਛੇ ਨਹੀਂ ਹਟਣਾ। ਮੈਨੂੰ ਵੀ ਸਿੰਗਿੰਗ ਦਾ ਬੜਾ ਸ਼ੌਂਕ ਹੈਗਾ, ਚਲੋ ਆਏ, ਲੇਕਿਨ ਤੁਸੀਂ ਤੁਹਾਡੀ ਆਵਾਜ਼ ਬੜੀ ਸੋਹਣੀ ਹੈਗੀ ਆ। ਮੈਂ ਚੇਚਾ ਉੱਥੋਂ ਆਪਣੀ ਕਨਵੈਂਸ ਛੱਡ ਕੇ ਮੈਂ ਕਿਹਾ ਯਾਰ ਮੁੰਡਾ ਲੱਗਦੇ ਹੋਏ, ਪਰਮਾਤਮਾ ਤੁਹਾਨੂੰ ਬਹੁਤ ਤਰੱਕੀ ਦੇਵੇ।
ਤਾਂ ਜ਼ਰੂਰ ਜੀ, ਦੇਖਿਆ ਅਹ ਹੌਸਲਾ ਤੇ ਦੁਆਵਾਂ ਤੇ ਅਸੀਸਾਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ, ਤਾਂ ਹਿੰਮਤ ਨਹੀਂ ਹਾਰਨੀ ਬਾਈ। ਤਾਂ ਇਹਨਾਂ ਵੀਰਾਂ ਵਾਸਤੇ ਰੱਬ ਜਿਹੇ ਸਰੋਤਿਆਂ ਲਈ ਹੋਰ ਕੀ ਸੁਣਾਉਣਾ ਚਾਹੁੰਦੇ ਹੋ?
ਪਿੱਛੇ ਨਾ।
ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਇਸ ਧਰਤੀ ਦੇ ਉੱਪਰ ਜਿਹੜੇ ਨਾ ਮੁੱਲ ਪਾਉਂਦੇ ਨੇ ਹੁਨਰ ਦਾ, ਤਾਂ ਪਤਾ ਨਹੀਂ ਚੱਲਦਾ ਕਿਹੜੇ ਵੇਲੇ ਕਿਸ ਨੇ ਬਾਂਹ ਫੜ ਲੈਣੀ ਹੈ। ਕੀ ਮੁੱਲ ਆਵਾਜ਼ 'ਚ ਸੁਣਾਉਣਾ ਚਾਹੁੰਦੇ ਆਪਣੀ?
ਹਾਂਜੀ, ਕਹਿੰਦਾ ਇੱਕ ਗਾਣਾ ਸੀ ਤੇ ਤੇ ਮੇਰਾ ਵੀਰ ਐਦਾਂ ਸੀ, ਕਹਿੰਦਾ ਔਖੇ ਸੌਖੇ ਰਾਹਾਂ ਉੱਤੇ ਪੈਂਦਾ ਚੱਲਣਾ, ਦੁੱਖਾਂ ਤਕਲੀਫਾਂ ਨੂੰ ਤਾਂ ਪੈਂਦਾ ਝੱਲਣਾ, ਉਹ ਸੀਨੇ ਲਾ ਕੇ ਪੈਂਦੀ ਬਦਨਾਮੀ ਰੱਖਣੀ, ਉਹ ਸੀਨੇ ਲਾ ਕੇ ਪੈਂਦੀ ਬਦਨਾਮੀ ਰੱਖਣੀ, ਹੋਣਾ ਏ ਤੇ ਜੱਗ ਤੇ ਮਸ਼ਹੂਰ ਹਾਣੀਆਂ। ਹੋ ਜ਼ਿੰਦਗੀ 'ਚ ਵਧਣੇ ਲਈ ਅੱਗੇ ਦੋਸਤੋ, ਠੋਕਰਾਂ ਤਾਂ ਪੈਂਦੀਆਂ ਜ਼ਰੂਰ ਖਾਣੀਆਂ। ਹੋ ਜ਼ਿੰਦਗੀ 'ਚ ਵਧਣੇ ਲਈ ਅੱਗੇ ਦੋਸਤੋ, ਠੋਕਰਾਂ ਤਾਂ ਪੈਂਦੀਆਂ ਜ਼ਰੂਰ ਖਾਣੀਆਂ।
ਬਹੁਤ ਬਹੁਤ ਧੰਨਵਾਦ ਜੀ। ਤਾਂ ਵੀਰੇ, ਜੇ ਕਿਸ ਨੇ ਰਾਬਤਾ ਬਣਾਉਣਾ ਹੋਵੇ, ਰੱਬ ਜਿਹੇ ਫਰਿਸ਼ਤਿਆਂ ਚੋਂ ਕਿਸ ਨੇ ਬਾਂਹ ਫੜਨੀ ਹੋਵੇ, ਤੁਹਾਡੇ ਬੁਲੰਦੀਆਂ ਤਾਈਂ ਪਹੁੰਚਾਉਣਾ ਹੋਵੇ, ਤਾਂ ਆਪਣਾ ਨੰਬਰ ਜਾਂ ਆਪਣਾ ਐਡਰੈਸ ਦੱਸ ਦਿਓ, ਜਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਹੋ ਜਾਵੇ।
ਐਡਰੈਸ ਮੇਰਾ ਜੀ ਅੰਮ੍ਰਿਤਸਰ 'ਚ ਇਸ ਟਾਈਮ ਰਹਿ ਰਿਹਾ ਜੀ, ਤੇ ਪੁਤਲੀ ਘਰ ਵਾਲੀ ਸਾਈਡ। ਉੱਦਾਂ ਮੇਰਾ ਨਾਮ ਵਿੱਕੀ ਸਾਹਿਬ ਆ ਜੀ, ਤੁਸੀਂ ਸਰਚ ਕਰ ਸਕਦੇ ਇੰਸਟਾਗ੍ਰਾਮ 'ਤੇ ਜਾਂ ਤੁਸੀਂ ਕਿਤੇ ਵੀ ਪਲੇਟਫਾਰਮ 'ਤੇ ਹੈ ਨਾ, ਯੂਟਿਊਬ 'ਤੇ। ਬਾਕੀ ਮੇਰਾ ਦੇਖੋ ਜੀ ਸਾਊਂਡ ਦੇ ਨਾਲ ਤੁਸੀਂ ਦਿਖਾ ਸਕਦੇ ਕੈਮਰੇ ਨਾਲ ਮੇਰਾ ਮਤਲਬ ਜੋ ਕੀ ਆ ਹੈ ਨਾ ਜੀ।
ਜੀ।
ਅਤੇ ਇਹਦੇ ਨਾਲ ਵੀ ਮੇਰੇ ਭਰਾ ਨੰਬਰ ਥੱਲੇ ਆ, ਇੰਸਟਾਗ੍ਰਾਮ I D ਆ, ਸਾਰੇ ਜਣੇ ਸਪੋਰਟ ਕਰ ਸਕਦੇ ਮੇਰੇ ਵੀਰ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਤਾਂ ਉਹ ਜ਼ਿਆਦਾਤਰ ਰੋਡ ਦੇ ਉੱਤੇ ਰੁਲਦੇ ਹੋਏ ਨਜ਼ਰ ਆਉਂਦੇ ਨੇ, ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆਉਂਦੇ ਨੇ। ਉਸ ਦੀ ਤਾਜ਼ਾ ਮਿਸਾਲ ਇਹ ਵੀਰ ਵੀ ਹੈ। ਵੀਰ ਦੇ ਵਿੱਚ ਹੁਨਰ ਤਾਂ ਬਹੁਤ ਹੈ, ਪਰ ਆਪਣਾ ਹੁਨਰ ਅਜਮਾਉਣ ਵਾਸਤੇ, ਹੁਨਰ ਦਾ ਮੁੱਲ ਪਾਉਣ ਵਾਸਤੇ ਰੋਡ ਸਾਈਡ ਤੇ ਬੈਠਣਾ ਪੈ ਰਿਹਾ, ਬਾਜ਼ਾਰਾਂ ਦੇ ਵਿੱਚ ਰੁਲਣਾ ਪੈ ਰਿਹਾ ਹੈ। ਤੇ ਬਹੁਤਿਆਂ ਦੇ ਸੁਪਨੇ ਪੂਰੇ ਰਹਿ ਹੋ ਜਾਂਦੇ ਨੇ ਤੇ ਬਹੁਤਿਆਂ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ। ਤਾਂ ਜਿਨ੍ਹਾਂ ਦੇ ਸੁਪਨੇ ਪੂਰੇ ਹੋ ਜਾਂਦੇ ਨੇ, ਉਹ ਤਾਂ ਰੱਬ ਦੇ ਧੰਨਵਾਦੀ ਹੁੰਦੇ ਨੇ, ਤੇ ਜਿਨ੍ਹਾਂ ਦੇ ਸੁਪਨੇ ਪੂਰੇ ਨਹੀਂ ਹੁੰਦੇ, ਉਹ ਮਿਹਨਤ ਨੂੰ ਤਰਜੀਹ ਦਿੰਦੇ ਨੇ, ਆਪਣੀ ਹੌਸਲੇ ਨਾਲ ਇਸ ਬੁਲੰਦੀਆਂ ਤਾਈਂ ਪਹੁੰਚ ਜਾਂਦੇ ਨੇ। ਤਾਂ ਜੇ ਵੀਰ ਦੀ ਆਵਾਜ਼ ਦੇ ਵਿੱਚ ਤੁਹਾਨੂੰ Punjab ਦਾ ਦਰਦ ਹੈ, ਆਵਾਜ਼ ਸੁਰੀਲੀ ਤੇ ਮਿੱਠੀ ਹੈ, ਤਾਂ ਇਸ ਦਾ ਸਾਥ ਜ਼ਰੂਰ ਦਈਏ। ਇਸ ਦਾ ਸਾਥ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਬਾਈ ਦਾ ਹੌਸਲਾ ਵਧਾਉਣਾ ਪੈਣਾ ਹੈ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।